ਹਾਂਜੀ, ਪੰਜਾਬ ਯੂਨੀਵਰਸੀਟੀ ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਇਸ ਟਾਈਮ 2020 ਦੇ ਫਾਰਮਰ ਪ੍ਰੋਟੈਸਟ ਵਰਗੋਂ ਵੱਧਦਾ ਜਾ ਰਿਹਾ, ਪਰ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਐਕਚੁਅਲ ਦੇ ਵਿੱਚ ਉੱਥੇ ਹੋਇਆ ਕੀ। ਸੈਨੇਟ ਤੇ ਸਿੰਡੀਕੇਟ ਜਿਹੜੇ ਅਬੋਲਿਸ਼ ਕੀਤੇ ਗਏ ਆ, ਜਿਹੜੇ ਰੱਦ ਕੀਤੇ ਗਏ ਆ, ਉਹ ਐਕਚੁਅਲ ਦੇ ਵਿੱਚ ਹੈ ਕੀ? ਸੈਨੇਟ ਦਾ ਕੀ ਮਤਲਬ ਆ ਤੇ ਸਿੰਡੀਕੇਟ ਦਾ ਕੀ ਮਤਲਬ ਆ? ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਇੱਕ ਸਿੰਪਲ ਭਾਸ਼ਾ ਦੇ ਵਿੱਚ ਸਮਝਾਉਣਾ। ਐਕਚੁਅਲ ਦੇ ਵਿੱਚ ਪੰਜਾਬ ਯੂਨੀਵਰਸੀਟੀ ਦੇ ਵਿੱਚ ਦੋ ਗਵਰਨਰ ਬੋਡੀ ਸੀਗੀਆਂ, ਇੱਕ ਸੈਨੇਟ, ਦੂਜਾ ਸਿੰਡੀਕੇਟ। ਜੇ ਮੈਂ ਸਿੰਪਲ ਭਾਸ਼ਾ 'ਚ ਆਖਾਂ ਤੇ ਉੱਥੇ ਇੱਕ ਦੋ ਗਰੁੱਪ ਸੀ, ਇੱਕ ਸੈਨੇਟ ਨਾਮ ਤੋਂ ਤੇ ਇੱਕ ਸਿੰਡੀਕੇਟ ਨਾਮ ਤੋਂ। ਜਿਹੜਾ ਸੈਨੇਟ ਗਵਰਨਰ ਬੋਡੀ ਸੀ, ਮਤਲਬ ਜਿਹੜਾ ਸੈਨੇਟ ਗਰੁੱਪ ਸੀ, ਇਹਦੇ ਵਿੱਚ 91 ਮੈਂਬਰ ਹੁੰਦੇ ਸੀ, ਜਿਹਦੇ ਵਿੱਚ ਵਾਈਸ ਚਾਂਸਲਰ, ਫੈਕਲਟੀਜ਼, ਪ੍ਰਿੰਸੀਪਲਸ, ਰਜਿਸਟਰਾਰਸ ਤੇ ਇਸ ਤੋਂ ਇਲਾਵਾ ਇਲੈਕਸ਼ਨ ਨਾਲ ਚੁਣੇ ਹੋਏ ਨੁਮਾਇੰਦੇ, ਜਿਹਦੇ ਵਿੱਚ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ, ਇਹ ਸਾਰੇ ਸਟੂਡੈਂਟ ਹੁੰਦੇ ਸੀ। ਤੇ ਇਹ 91 ਮੈਂਬਰ ਰਲ ਕੇ ਯੂਨੀਵਰਸਿਟੀ ਦੇ ਵਿੱਚ ਐਜ਼ ਏ ਪਾਰਲੀਮੈਂਟ ਵਾਂਗੂ ਕੰਮ ਕਰਦੇ ਸੀ। ਯੂਨੀਵਰਸਿਟੀ ਦੀਆਂ ਪਾਲਿਸੀਜ਼ ਬਣਾਉਣੀਆਂ, ਯੂਨੀਵਰਸਿਟੀ ਦੀਆਂ ਸਟ੍ਰੈਟਜੀਜ਼ ਬਣਾਉਣੀਆਂ, ਯੂਨੀਵਰਸਿਟੀ ਦੇ ਰੂਲਸ ਬਣਾਉਣੇ, ਇਹ ਸਾਰੀਆਂ ਚੀਜ਼ਾਂ ਇਹ ਸੈਨੇਟ ਗਰੁੱਪ ਕਰਦਾ ਹੁੰਦਾ ਸੀ। ਤੁਸੀਂ ਕਹਿ ਲਓ ਕਿ ਸੈਨੇਟ ਗਰੁੱਪ ਕੋਲ ਇੱਕ ਸੁਪਰੀਮ ਪਾਵਰ ਹੁੰਦੀ ਸੀ। ਤੇ ਦੂਜੀ ਗਵਰਨਰ ਬੋਡੀ ਸਿੰਡੀਕੇਟ। ਸਿੰਡੀਕੇਟ ਇੱਕ ਐਡਮਿਨਿਸਟ੍ਰੇਟਰ ਤਰ੍ਹਾਂ ਕੰਮ ਕਰਦੀ ਸੀ। ਜੋ ਸੈਨੇਟ ਨੇ ਪਾਲਿਸੀਜ਼ ਬਣਾਈਆਂ, ਸਟ੍ਰੈਟਜੀਜ਼ ਬਣਾਈਆਂ ਤੇ ਉਸ ਚੀਜ਼ ਨੂੰ ਇੰਪਲੀਮੈਂਟ ਕਰਨਾ। ਹੁਣ ਸੁਣੋ ਹੋਇਆ ਕੀ। 31 ਅਕਤੂਬਰ ਨੂੰ ਯੂਨੀਵਰਸਿਟੀ ਦੇ ਵਿੱਚ ਮਿਨਿਸਟਰੀ ਆਫ ਐਜੂਕੇਸ਼ਨ ਵੱਲੋਂ ਇੱਕ ਨੋਟੀਫਿਕੇਸ਼ਨ ਆਉਂਦਾ ਹੈ ਕਿ ਅੱਜ ਤੋਂ ਇਹ ਸੈਨੇਟ ਤੇ ਸਿੰਡੀਕੇਟ ਜਿਹੜੇ ਗਵਰਨਰ ਬੋਡੀਜ਼ ਆ, ਇਹ ਅਬੋਲਿਸ਼ ਕੀਤੇ ਜਾਂਦੇ ਆ, ਰੱਦ ਕੀਤੇ ਜਾਂਦੇ ਆ। ਅੱਜ ਤੋਂ 31 ਮੈਂਬਰ ਦੀ ਇੱਕ ਗਵਰਨਰ ਬੋਡੀਜ਼ ਬਣਾਈ ਜਾਊਗੀ, ਜਿਹਦੇ ਵਿੱਚ ਅੱਧ ਤੋਂ ਜ਼ਿਆਦਾ, ਮਤਲਬ 16 ਜਿਹੜੇ ਮੈਂਬਰਸ ਹੋਣਗੇ, ਉਹ ਸੈਂਟਰ ਗਵਰਨਮੈਂਟ ਦੁਆਰਾ ਅਪਾਇੰਟ ਕੀਤੇ ਜਾਣਗੇ ਤੇ ਬਾਕੀ ਜਿਹੜੇ ਮੈਂਬਰਸ ਹੋਣਗੇ, ਉਹ ਵਾਈਸ ਚਾਂਸਲਰ, ਫੈਕਲਟੀਜ਼ ਜਾਂ ਥੋੜ੍ਹੇ ਬਹੁਤ, ਪਰ ਸਟੂਡੈਂਟ ਵੱਲੋਂ ਕੋਈ ਵੀ ਨੁਮਾਇੰਦੇ ਨਹੀਂ ਹੋਣਗੇ, ਕੋਈ ਪ੍ਰੈਜ਼ੀਡੈਂਟ ਨਹੀਂ ਹੋਊਗਾ, ਕੋਈ ਇਲੈਕਸ਼ਨ ਨਹੀਂ ਹੋਊਗੀ ਤੇ ਕੋਈ ਵੀ ਸਟੂਡੈਂਟ ਮੈਂਬਰ ਨਹੀਂ ਹੋਊਗਾ। ਤੇ ਇਹਦੇ ਨਾਲ ਹੋਊਗਾ ਕਿ ਜਿਹੜੀ ਸਟੂਡੈਂਟਾਂ ਦੀ ਆਵਾਜ਼ ਇਹ ਵਾਈਸ ਪ੍ਰੈਜ਼ੀਡੈਂਟ, ਪ੍ਰੈਜ਼ੀਡੈਂਟ ਚੁੱਕਦੇ ਸੀਗੇ, ਉਸ ਯੂਨੀਵਰਸਿਟੀ ਦੇ ਡਿਸੀਜਨਾਂ ਦੇ ਵਿੱਚ ਉਹਨਾਂ ਦੀ ਆਵਾਜ਼ ਸੁਣੀ ਜਾਂਦੀ ਸੀ, ਉਹ ਨਹੀਂ ਸੁਣੀ ਜਾਊਗੀ। ਤੇ ਪਲੱਸ ਜਿਹੜੇ ਬੰਦੇ ਗੌਰਮੈਂਟ ਨੇ ਅਪਾਇੰਟ ਕਰਨੇ ਆ, ਉਹ ਆਫ ਕੋਰਸ RSS ਦੇ ਜਾਂ ਗੌਰਮੈਂਟ ਦੇ ਆਪਦੇ ਬੰਦੇ ਹੋਣਗੇ, ਜੋ ਆਪਦੀ ਮਨਮਰਜ਼ੀ ਕਰਨਗੇ। ਫੀਸ ਵਧਾਈ ਜਾਊਗੀ, ਉੱਥੇ ਸਿਲੇਬਸ ਤੱਕ ਚੇਂਜ ਕੀਤਾ ਜਾ ਸਕਦਾ। ਜਿਹੜੇ ਫੰਕਸ਼ਨਸ ਹੋਣੇ ਆ, ਉਹ ਫੰਕਸ਼ਨਸ ਕਿੱਦਾਂ ਦੇ ਹੋਣੇ ਆ, ਉਹਦੇ ਵਿੱਚ ਗੈਸਟ ਤੱਕ ਕੌਣ ਆਊਗਾ, ਉਹ ਚੀਜ਼ਾਂ ਸਾਰੀਆਂ ਸੈਂਟਰ ਗੌਰਮੈਂਟ ਦੇ ਹੱਥ 'ਚ ਚਲੀਆਂ ਜਾਣੀਆਂ। ਤੇ ਇਸ ਤੋਂ ਇਲਾਵਾ ਇੱਕ ਹੋਰ ਕਾਰਨ ਹੈਗਾ ਜੀ, ਉੱਥੇ ਇੱਕ ਨਵਾਂ ਰੂਲ ਲਿਆਂਦਾ ਗਿਆ ਕਿ ਜਦੋਂ ਵੀ ਕਿਸੇ ਸਟੂਡੈਂਟ ਨੇ ਐਡਮਿਸ਼ਨ ਲੈਣਾ, ਉਸ ਤੋਂ ਪਹਿਲਾਂ ਉਸ ਨੂੰ ਇੱਕ ਐਫੀਡੈਵਿਟ ਤੇ ਸਾਈਨ ਕਰਨਾ ਪਊਗਾ। ਉਹਦੇ ਵਿੱਚ ਇਹ ਡਿਕਲੇਰੇਸ਼ਨ ਦੇਣੀ ਪਊਗੀ ਕਿ ਉਹ ਯੂਨੀਵਰਸਿਟੀ ਦੇ ਵਿੱਚ ਬਿਨਾਂ ਪਰਮਿਸ਼ਨ ਤੋਂ ਪ੍ਰੋਟੈਸਟ ਨਹੀਂ ਕਰ ਸਕਦਾ। ਹੁਣ ਪ੍ਰੋਟੈਸਟ ਕਰਨਾ ਤੇ ਆਪਣਾ ਬੇਸਿਕ ਰਾਈਟਸ ਆ, ਆਪਣਾ ਜਿਹੜਾ ਸੰਵਿਧਾਨ ਆ, ਆਪਣਾ ਜਿਹੜਾ ਇੰਡੀਆ ਦਾ ਕਾਨੂੰਨ ਆ, ਜਿਹੜਾ ਇੰਡੀਆ ਦਾ ਲਾਅ ਆ, ਆਪਾਂ ਨੂੰ ਇਹ ਰਾਈਟ ਦਿੰਦਾ ਕਿ ਆਪਾਂ ਕਿਤੇ ਵੀ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ। ਬਟ ਯੂਨੀਵਰਸਿਟੀ ਵਾਲੇ ਆਪਦੀ ਮਨਮਰਜ਼ੀ ਕਰਨ ਵਾਸਤੇ ਸਟੂਡੈਂਟ ਤੋਂ ਐਡਮਿਸ਼ਨ ਵੇਲੇ ਇੱਕ ਐਫੀਡੈਵਿਟ ਤੇ ਸਾਈਨ ਕਰਾਉਂਦੇ। ਜੇ ਤੁਸੀਂ ਇਸ ਐਫੀਡੈਵਿਟ ਤੇ ਸਾਈਨ ਕਰੋਗੇ ਤਾਂ ਤੁਹਾਡਾ ਐਡਮਿਸ਼ਨ ਹੋਊਗਾ, ਵਰਨਾ ਤੁਹਾਡਾ ਐਡਮਿਸ਼ਨ ਨਹੀਂ ਹੋਊਗਾ। ਆਹ ਜਿਹੜਾ ਐਫੀਡੈਵਿਟ ਸੀ, ਇਹ ਤਾਂ 5 ਦਿਨ ਦੇ ਪ੍ਰੋਟੈਸਟ ਤੋਂ ਬਾਅਦ ਗੌਰਮੈਂਟ ਨੇ ਵਾਪਸ ਲੈ ਲਿਆ, ਪਰ ਸਿੰਡੀਕੇਟ ਤੇ ਸੈਨੇਟ ਵਾਲੇ ਮੁੱਦੇ ਤੇ ਹਜੇ ਵੀ ਗੌਰਮੈਂਟ ਅੜੀ ਹੋਈ ਆ। ਤੇ ਹੁਣ ਸੁਣੋ ਟਵਿਸਟ ਵਾਲੀ ਗੱਲ, 7 ਨਵੰਬਰ ਨੂੰ ਗੌਰਮੈਂਟ ਇੱਕ ਨਵਾਂ ਨੋਟੀਫਿਕੇਸ਼ਨ ਭੇਜਦੀ ਆ ਤੇ ਚਾਰੇ ਬੰਨੇ ਇੱਕ ਅਫਵਾਹ ਫੈਲਾ ਦਿੱਤੀ ਜਾਂਦੀ ਆ, ਆਹ ਜਿਹੜਾ ਸਿੰਡੀਕੇਟ ਤੇ ਸੈਨੇਟ ਵਾਲਾ ਨਵਾਂ ਕਾਨੂੰਨ ਆ, ਇਹ ਗੌਰਮੈਂਟ ਨੇ ਵਾਪਸ ਲੈ ਲਿਆ। ਪਰ ਇਹ ਸਰਾਸਰ ਝੂਠ ਹੁੰਦਾ। ਜਿਹੜਾ ਨਵਾਂ ਨੋਟੀਫਿਕੇਸ਼ਨ ਆਇਆ, ਉਹਦੇ ਵਿੱਚ ਇਹ ਲਿਖਿਆ ਹੁੰਦਾ, ਜਿਹੜੇ ਸੈਨੇਟ ਤੇ ਸਿੰਡੀਕੇਟ ਨੂੰ ਲੈ ਕੇ ਨਵੇਂ ਕਾਨੂੰਨ ਬਣਾਏ ਗਏ ਆ, ਇਹਦੀ ਇੰਪਲੀਮੈਂਟੇਸ਼ਨ ਜਿਹੜੀ ਐਸੇ ਮਹੀਨੇ ਹੋਣੀ ਸੀ, ਇਹਨੂੰ ਅਸੀਂ ਪੋਸਟਪੋਨ ਕਰ ਰਹੇ ਹਾਂ ਤੇ ਇਹਨੂੰ ਕਦੋਂ ਇੰਪਲੀਮੈਂਟ ਕਰਨਾ ਆ ਤੇ ਇਹਦੇ ਲਈ ਅਸੀਂ ਇੱਕ ਨਵਾਂ ਨੋਟੀਫਿਕੇਸ਼ਨ ਭੇਜਾਂਗੇ। ਸੋ ਅਸਲ ਦੇ ਵਿੱਚ ਉਹਨਾਂ ਨੇ ਕੋਈ ਕਾਨੂੰਨ ਵਾਪਸ ਨਹੀਂ ਲਏ, ਕੁਛ ਆਪਦਾ ਡਿਸੀਜਨ ਬੈਕ ਆਫ ਨਹੀਂ ਕੀਤਾ, ਸਿਰਫ ਔਰ ਸਿਰਫ ਸੈਨੇਟ ਤੇ ਸਿੰਡੀਕੇਟ ਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਪੋਸਟਪੋਨ ਕੀਤੀ ਆ ਤੇ ਨਿਊਜ਼ ਸਾਰੇ ਬੰਨੇ ਇਹ ਫੈਲਾਤੀ ਕਿ ਸੈਨੇਟ ਤੇ ਸਿੰਡੀਕੇਟ ਦੇ ਜਿਹੜੇ ਕਾਨੂੰਨ ਆ ਇਹ ਵਾਪਸ ਹੋ ਗਏ। ਤੇ ਹੁਣ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਟੈਸਟ ਹੋਣ ਜਾ ਰਿਹਾ, ਜਿਹਦੇ ਵਿੱਚ ਪਿੰਡਾਂ ਦੇ ਲੋਕ, ਕਿਸਾਨ, ਕਿਸਾਨ ਜਥੇਬੰਦੀਆਂ, MLA ਜਾਂ ਹੋਰ ਵੀ ਕਈ ਜਥੇਬੰਦੀਆਂ ਜੋ ਪੰਜਾਬ ਲਈ ਦਰਦ ਰੱਖਦੀਆਂ, ਉਹ ਸਾਰੇ ਇਕੱਠੇ ਹੋ ਰਹੇ ਆ ਤੇ ਇੱਕ ਵੱਡਾ ਪ੍ਰੋਟੈਸਟ ਕਰ ਰਹੇ ਆ। ਤੇ ਜਿਹਦੇ ਨਾਲ ਗੌਰਮੈਂਟ ਦੀਆਂ ਸ਼ਾਇਦ ਅੱਖਾਂ ਖੁੱਲ੍ਹਣ ਵੀ ਜਿਹੜਾ ਉਹ ਧੱਕਾ ਕਰ ਰਹੀ ਆ ਪੰਜਾਬ ਨਾਲ, ਜਿਹੜੇ ਉਹਨੇ ਇੱਕ ਨਵੇਂ ਕਾਲੇ ਕਾਨੂੰਨ ਬਣਾਏ ਆ ਯੂਨੀਵਰਸਿਟੀ ਵਾਸਤੇ, ਇਹ ਆਪਦੇ ਬੈਕ ਆਫ ਕਰ ਲੈਣ। ਕਿਉਂਕਿ ਇਹ ਇਕੱਲੀ ਪੰਜਾਬ ਯੂਨੀਵਰਸੀਟੀ ਦੀ ਗੱਲ ਨਹੀਂ, ਇਹ ਉਹ ਸਾਰੇ ਕਾਲਜਾਂ ਦੀ ਗੱਲ ਆ ਜਿਹੜੇ ਕਾਲਜਸ ਇਸ ਯੂਨੀਵਰਸਿਟੀ ਤੋਂ ਐਫੀਲੀਏਟਡ ਹੁੰਦੇ ਆ। ਮਤਲਬ ਜਿਹੜੇ ਕਾਲਜਸ ਇਸ ਯੂਨੀਵਰਸਿਟੀ ਨਾਲ ਜੁੜੇ ਹੋਏ ਆ, ਉਹਨਾਂ ਸਾਰਿਆਂ ਦੇ ਹੱਥੋਂ ਪਾਵਰ ਜਾਣੀ ਹੈ। ਕਿਉਂਕਿ ਇਹ ਸੈਨੇਟ ਦੇ ਜਿਹੜੇ ਮੈਂਬਰ ਆ, ਉਹ ਸਿਰਫ ਯੂਨੀਵਰਸਿਟੀ ਦੇ ਨਹੀਂ, ਜਿਹੜੇ ਕਾਲਜ ਇਸ ਤੋਂ ਐਫੀਲੀਏਟਡ, ਉਹਨਾਂ ਕਾਲਜਾਂ ਦੇ ਪ੍ਰਿੰਸੀਪਲ, ਉਹਨਾਂ ਕਾਲਜਾਂ ਦੇ ਪ੍ਰੈਜ਼ੀਡੈਂਟ ਵੀ ਇਸ ਸਿੰਡੀਕੇਟ ਦਾ ਤੇ ਸੈਨੇਟ ਦਾ ਹਿੱਸਾ ਬਣਦੇ। ਤੇ ਪੰਜਾਬ ਯੂਨੀਵਰਸੀਟੀ ਪੰਜਾਬ ਦੀ ਇੱਕੋ ਇੱਕ ਵਿਰਾਸਤ ਬਚੀ ਆ, ਜੋ ਕਿ ਲਾਹੌਰ ਤੋਂ 142 ਸਾਲ ਪਹਿਲਾਂ ਸਟਾਰਟ ਹੋਈ ਸੀ। ਫਿਰ 1947 ਦੇ ਵਿੱਚ ਇਹ ਲਾਹੌਰ ਤੋਂ ਪੰਜਾਬ ਲਿਆਂਦੀ ਗਈ, ਚੰਡੀਗੜ੍ਹ ਲਿਆਂਦੀ ਗਈ ਤੇ ਉਸ ਤੋਂ ਬਾਅਦ ਆਹ ਸੈਨੇਟ ਤੇ ਸਿੰਡੀਕੇਟ ਵਾਲਾ ਕਾਨੂੰਨ ਬਣਾਇਆ ਗਿਆ। ਸੋ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਰਹਿੰਦੇ ਆ, ਜ਼ਰੂਰ ਇਸ ਪ੍ਰੋਟੈਸਟ ਦਾ ਹਿੱਸਾ ਬਣਿਓ ਤੇ ਜਿਹੜੇ ਲੋਕ ਪੰਜਾਬ ਦੇ ਵਿੱਚ ਨਹੀਂ ਰਹਿੰਦੇ, ਉਹ ਆਪਦੇ ਨੋਨ, ਆਪਦੇ ਰਿਸ਼ਤੇਦਾਰਾਂ ਨੂੰ ਜ਼ਰੂਰ ਕਹਿਣ ਵੀ ਤੁਸੀਂ ਇਸ ਪ੍ਰੋਟੈਸਟ ਦਾ ਹਿੱਸਾ ਜ਼ਰੂਰ ਬਣਿਓ। ਧੰਨਵਾਦ।